ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਬਹੁਤ ਅੱਛਾ ਟਾਊਨ ਛਪਰੀ ਜਿਹੜਾ ਮਾਹੌਲ ਕੀ ਕਹਿੰਦੇ ਆ ਕਮਿਊਨਲ ਲੈਵਲ ਤੇ ਬਹੁਤ ਅੱਛਾ ਭਾਈਚਾਰਾ ਤਾਉ ਤਰੀਫ ਸੁਣੀ ਹੈ ਵੀ ਬਹੁਤ ਵਧੀਆ ਰਣ ਮਿਲ ਕੇ ਰਹਿਣ ਵਾਲਾ ਸਿਟੀ ਆ ਆਪਣਾ ਮੁੱਖ ਹੀ ਰਹੇਗਾ ਜੀ ਜਿਹੜਾ ਗਵਰਨਮੈਂਟ ਵੱਲੋਂ ਔਰ ਮਨਜੋਬ ਬੀਜਪੀ ਸਾਹਿਬ ਐਸਐਸਪੀ ਸਾਹਿਬ ਵੱਲੋਂ ਮੁੱਖ ਤਰਜੀਹ ਚੱਲ ਰਹੀ ਆ ਸਰਕਾਰ ਵੱਲੋਂ ਵੀ ਜਿਹੜੀ ਨਸ਼ਿਆਂ ਦੇ ਖਿਲਾਫ ਮਹਿੰਮ ਚੱਲ ਰਹੀ ਪੰਜਾਬ ਪੁਲਿਸ ਦੀ ਤੇ ਨਸ਼ੇ ਜੜ ਤੋਂ ਖਤਮ ਕਰਨੇ ਔਰ ਕਾਫੀ ਇਦੇ ਤੇ ਵਰਕ ਕਾਫੀ ਲਗਭਗ ਹੀ ਹੋ ਚੁੱਕਾ ਕਿ ਜਿਹੜੇ ਵੀ ਦਾਗੀ ਬੰਦੇ ਡਰਗ ਕੀ ਕਹਿੰਦੇ ਤਸ਼ਕਰ ਸੀਗੇ ਉਹ ਫੜ ਕੇ ਰਿਕਵਰੀ ਕਰਕੇ ਅਰੈਸਟ ਹੋ ਚੁੱਕੇ ਨੇ ਇਸ ਤੋਂ ਇਲਾਵਾ ਸਾਡਾ ਕੋਈ ਮੇਨ ਮੈਂ ਵੇਖਿਆ ਚੈੱਕ ਕੀਤਾ ਵੀ ਇੱਥੇ ਕੋਈ ਵੱਡੀ ਪ੍ਰੋਡਕਸ਼ਨ ਜਾਂ ਕੋਈ ਉਹੋ ਜਿਹੀ ਚੀਜ਼ ਹੈ ਨਹੀਂ ਵੀ ਇੱਥੇ ਕੋਈ ਚੰਗੀ ਪੱਤਰ ਤੇ ਨਸ਼ੇ ਬਣਦੇ ਵਿਕਦੇ ਜਾਂ ਉਹ ਹੋਣ ਫਿਰ ਵੀ ਵੈਰੀਫਾਈ ਕਰਕੇ ਵੀ ਜੇ ਕੋਈ ਬਾਹਰੋਂ ਵੀ ਜੇ ਕੋ ਆ ਕੇ ਸਾਡਾ ਰੂਟ ਇਸਤੇਮਾਲ ਕਰ ਰਿਹਾ ਉਵੀ ਨਾਕਾਬੰਦੀ ਕਰਕੇ ਸੂਚ ਕੇਮ ਕਰਕੇ ਪ੍ਰੋਪਰ ਉਹ ਖਾਤਮਾ ਕੀਤਾ ਜਾਏਗਾ ਰਿਕਵਰੀ ਕੀਤੀ ਜਾਊ ਤੇ ਸਰ ਐਸਐਚਓ ਸਾਹਿਬ ਸਾਡੇ ਕੰਮ ਕਰ ਰਹੇ ਵਧੀਆ ਕਰ ਰਹੇ ਆ ਲੇਕਿਨ ਜੇਈ ਕਰਮਚਾਰੀਆਂ ਦੀ ਸੰਖਿਆ ਕਾਫੀ ਘੱਟ ਹੈ ਇਹਨੂੰ ਵਧਾਉਣ ਵਾਸਤੇ ਸਰ ਕੀ ਅਪਿਆਸ ਰਹਿਣਗੇ ਇਹਦੀ ਸਰ ਮੈਂ ਵੇਖ ਲਿਆ ਜੀ ਕੱਲ ਵੀ ਮਨਜੋਗ ਐਸਐਸਪੀ ਸਾਹਿਬ ਨਾਲ ਡਿਸਕਸ ਹੋਇਆ ਸੀਗਾ ਹੁਣ ਮੇਲਾ ਨੂਰਪੁਰ ਦੇਦੀ ਚੱਲ ਰਿਹਾ ਬਾਬਾ ਜੀ ਦਾ ਉਦੋਂ ਬਾਅਦ ਜਿੰਨੇ ਮੁਲਾਜ਼ਮ ਸਾਡੇ ਬਦਲ ਕੇ ਲਾਏ ਨੇ 7 ਦੇ ਕਰੀਬ ਨੇ 7-8 ਮੁਲਾਜ਼ਮ ਨੇ ਉਹਨਾਂ ਨੂੰ ਰਿਲੀਵ ਕਰਾਇਆ ਜਾਏਗਾ ਰਾਤ ਦੀ ਗਸ਼ਤ ਹੋਰ ਵਧਾਈ ਜਾਏਗੀ ਤਾਂ ਕਿ ਦੁਕਾਨਾਂ ਆਵਾਮ ਸਾਡਾ ਸ਼ਹਿਰ ਸੇਫ ਰਹਿ ਸਕੇ ਕਿਸੇ ਕਿਸਮ ਦੀ ਕੋ ਚੋਰੀ ਜਾਂ ਕੋਈ ਘਟਨਾ ਜਿਹੜੀ ਉਹ ਨਾ ਵਾਪਰੇ ਤੇ ਸਰ ਕੀ ਸੰਦੇਸ਼ ਦਿਓਗੇ ਲੋਕ ਵਾਸੀ ਨੂੰ ਬਿਲਕੁਲ ਜੀ ਖੁੱਲ ਕੇ ਪੁਲਿਸ ਦਾ ਸਹਿਯੋਗ ਦੇ ਪੁਲਿਸ ਤੁਹਾਡਾ ਇੱਕ ਕੀ ਕਹਿੰਦੇ ਆਪਣਾ ਹੀ ਪਰਿਵਾਰ ਦਾ ਬਹੁਤ ਅਹਿਮ ਜੀ ਹੈ ਉਹਨੂੰ ਹਰ ਤਰ੍ਹਾਂ ਦੀ ਸੂਚਨਾ ਜਿਹੜੀ ਦੱਸੀ ਜਾਵੇ ਇਹ ਕਿਸਮ ਦਾ ਕੋਈ ਝਾਕਾ ਜਾਂ ਪਰਦਾ ਨਾ ਰੱਖਿਆ ਜਾਵੇ 24 ਘੰਟੇ ਆਪਾਂ ਹਾਜਰ ਹਾਂ ਐਸ.ਐਸ.ਓ ਸਾਹਿਬ ਇੰਚਾਰਜ ਸਾਹਿਬ ਮੈਂ ਵੀ ਹਾਜਰ ਹਾਂ ਨੰਬਰ ਸ਼ੇਅਰ ਕੀਤੇ ਨੇ ਔਰ ਇਹ ਹੀ ਆ ਸਾਹਿਬ ਲੋਕ ਪ੍ਰਾਪਰ ਸਾਡਾ ਸਹਿਯੋਗ ਦੇਣ ਸਰ ਕੋਈ ਜੀ ਨੰਬਰ ਸ਼ੇਅਰ ਕਰਨਾ ਚਾਹੇ ਤਾਂ ਸਾਡੇ ਜੈਨ ਤੇ ਮੇਰਾ ਸਰ ਨੰਬਰ ਆ ਜੀ 98152100 ਪਰ 24 ਘੰਟੇ ਖੁੱਲਾ ਵਟਸਐਪ ਨੰਬਰ ਆ 24 ਘੰਟੇ ਹਰ ਕੰਮ ਲਈ ਦਾ ਬਾਟ ਅਵੇਲੇਬਲ ਠੀਕ ਹੈ